ਆ ਲਓ ਜੀ, ਕੁਰਾਲੀ ਦੀ ਇੱਕ ਬਹੁਤ ਵਧੀਆ ਪੁਰਾਣੀ ਦੁਕਾਨ ਹੈ ਜੀ ਸਬਜ਼ੀ ਦੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਨਮਸਕਾਰ ਜੀ, ਕੀ ਹਾਲ ਚਾਲ ਹੈ ਜੀ?
ਨਮਸਕਾਰ ਸਰ ਜੀ, ਨਮਸਕਾਰ। ਠੀਕ ਹੈ ਸਰ, ਬਹੁਤ ਕਿਰਪਾ ਜੀ।
ਮੈਂ ਕਹਿੰਦਾ ਸਬਜ਼ੀ ਕਰਕੇ ਆਹ ਤੁਹਾਡਾ ਏਰੀਆ ਫਰੈਸ਼ ਸਬਜ਼ੀ ਦੇਖ ਕੇ ਨਜ਼ਾਰਾ ਆ ਗਿਆ ਜੀ। ਹੈਂ, ਅੱਜ ਕੱਲ੍ਹ ਕਿਹੜੀਆਂ ਕਿਹੜੀਆਂ ਸਬਜ਼ੀਆਂ ਚੱਲ ਰਹੀਆਂ ਜੀ ਜਿਹੜੀਆਂ?
Thank you sir, thank you ਜੀ। ਸਰ ਹੁਣ ਤਾਂ ਗਾਜਰਾਂ ਸ਼ਲਗਮ ਆ ਗਏ ਜੀ, ਹੁਣ ਕੀ ਆ।
ਆ ਗਈ ਗਾਜਰ ਆ ਗਈ?
ਹਾਂਜੀ ਹਾਂਜੀ, ਗੋਭੀ ਆ ਗਈ ਜੀ, ਲੋਕਲ ਚੱਲ ਪਈ ਬਹੁਤ ਵਧੀਆ ਗੋਭੀ।
ਹੂੰ, ਲੋਕ ਚੱਲ ਪਈ ਗੋਭੀ ਦੀ।
ਹਾਂਜੀ ਹਾਂਜੀ, ਅਤੇ ਬਾਕੀ ਹੁਣ ਸਾਗ ਦਾ ਬਹੁਤ ਜ਼ੋਰ ਹੈ ਜੀ ਹੁਣ।
ਹੂੰ, ਸਾਗ ਦਾ ਜ਼ੋਰ ਸ਼ੁਰੂ ਹੋ ਗਿਆ ਜੀ।
ਹਾਂਜੀ ਹਾਂਜੀ, ਸਾਗ ਪਾਲਕ ਮੇਥੇ ਜੀ।
ਹਾਂ, ਅੱਛਾ, ਸਾਗ ਬਣਾਉਣਾ ਤੇ ਕਿਆ ਕੁਛ ਲੈ ਕੇ ਜਾਈਏ ਤੁਹਾਡੇ ਤੋਂ?
ਹਾਂਜੀ ਸਰ, ਸਾਗ ਪਾਲਕ ਮੇਥੇ ਆਉਣ ਲੱਗ ਗਏ ਜੀ।
ਹੂੰ,
ਬਾਕੀ ਸੋਏ ਵੀ ਆਉਂਦੇ ਆ ਜੀ, ਇਹ ਬਾਥੂ ਨਹੀਂ ਆਉਣ ਲੱਗਿਆ ਜੀ।
ਅੱਛਾ, ਬਾਥੂ ਨਹੀਂ ਆਉਣ ਲੱਗਿਆ।
ਹਾਂਜੀ ਹਾਂਜੀ, ਬਾਥੂ ਸਰ ਸਾਗ 'ਚ ਥੋੜ੍ਹੀ ਵਰਾਇਟੀ ਬਣ ਜਾਂਦੀ ਹੈ ਜੀ।
ਅੱਛਾ, ਬਾਥੂ ਦਾ ਕਿਆ ਫਾਇਦਾ ਸਾਗ 'ਚ? ਅੱਛਾ, ਹੂੰ, ਉਹ ਕਹਿੰਦੇ ਬਾਈ ਬੂਈ ਨਹੀਂ ਕਰਦਾ,
ਹਾਂਜੀ ਹਾਂਜੀ, ਵਧੀਆ ਬਣ ਜਾਂਦਾ ਸਾਗ ਜੀ। ਹਾਂਜੀ ਹਾਂ, ਜਾਇਕਾ ਵਧੀਆ ਬਣ ਜਾਂਦਾ ਸਾਗ ਦਾ ਜੀ।
ਜ਼ਾਇਕਾ ਵਧੀਆ ਬਣ ਜਾਂਦਾ ਜੀ।
ਹਾਂਜੀ ਹਾਂਜੀ, ਨਾਮ ਮੇਰਾ ਅਮਨਪ੍ਰੀਤ ਹੈ ਜੀ।
ਤੁਹਾਡਾ ਨਾਂ ਕੀ ਹੈ ਜੀ? ਲਓ ਜੀ, ਅਮਨਪ੍ਰੀਤ ਜੀ ਕੁਰਾਲੀ ਦੇ ਬੜੇ ਮਸ਼ਹੂਰ ਸਬਜ਼ੀ ਵਿਕਰੇਤਾ ਹੈ ਜੀ। ਮੈਂ ਕਹਿੰਦਾ ਕਮਾਲ ਦੀ ਗੱਲ ਹੈ, ਤਿੰਨ ਚਾਰ ਦੁਕਾਨਾਂ ਆਲੇ ਦੁਆਲੇ, ਇਹ ਮੈਂ ਤੁਹਾਡੀਆਂ ਹੀ ਹੈ ਸਾਰੀਆਂ ਜੀ?
ਸਾਡੇ ਸਾਰਾ ਸਾਡੇ ਹੀ ਸਰੀਕਾ ਹੈ, ਚਾਚੇ ਤਾਏ ਆ ਜੀ ਸਾਰੇ ਜੀ।
ਆਪਣੇ ਹੀ ਹੈ।
ਹਾਂਜੀ ਹਾਂਜੀ,
ਆਹ ਲਓ ਜੀ, ਕਮਾਲ ਦੀ ਗੱਲ ਹੈ ਜੀ, ਕੁਰਾਲੀ ਸ਼ਹਿਰ ਦੇ ਵਿੱਚ ਅਸੀਂ ਇਹ ਵੀਡੀਓ ਸ਼ੂਟ ਕਰ ਰਹੇ ਹਾਂ ਜੀ। ਹੁਣ ਸੁਣਿਓ ਖਾਸ ਖਾਸ ਗੱਲਾਂ ਕੁਰਾਲੀ ਦੀਆਂ ਜੀ। ਅਮਨ ਜੀ, ਉੱਪਰ ਨੂੰ ਆ ਜਾਵਾਂ, ਇੱਧਰ ਨੂੰ ਆ ਜਾਵਾਂ।
ਆ ਜਾਓ ਆ ਜਾਓ ਜੀ।
ਕੁਰਾਲੀ ਕਾਹਦੇ ਕਾਹਦੇ ਕਰਕੇ ਮਸ਼ਹੂਰ ਹੈ ਜੀ?
ਹਾਂਜੀ, ਕੁਰਾਲੀ ਸਰ ਇੱਕ ਤਾਂ ਮਕੰਦੀ ਦੀ ਬਰਫੀ ਬਹੁਤ ਮਸ਼ਹੂਰ ਹੈ ਜੀ ਉਰੇ।
ਹੂੰ, ਹਾਂ, ਮਕੰਦੀ ਦੀ ਬਰਫੀ।
ਹਾਂਜੀ ਹਾਂਜੀ, ਦੂਰ ਦੂਰ ਤੱਕ ਗੱਲਾਂ ਹੁੰਦੀਆਂ ਜੀ ਮਕੰਦੀ ਦੀ ਹਲਵਾਈ ਦੀਆਂ।
ਹੂੰ, ਉਹ ਉਹ ਮਕੰਦੀ ਜੀ ਦੇਖੇ ਹੋਏ ਤੁਸੀਂ ਪਹਿਲਾਂ?
ਨਹੀਂ ਸਰ, ਦੇਖੇ ਨਹੀਂ ਅਸੀਂ ਉਹਨਾਂ ਦੇ ਜਿਹੜੇ ਹੁਣ ਅੰਕਲ ਜੀ ਉਹ ਦੇਖੇ ਜੀ, ਰਿ- ਰਿੰਕੂ ਅੰਕਲ ਜੀ।
ਹਾਂ, ਨਾ ਉਹੀ ਵੱਜਦਾ।
ਹਾਂਜੀ ਹਾਂ, ਨੌ ਮਕੰਦੀ ਦਾ ਹੀ ਚੱਲਦਾ ਜੀ, ਅੱਧਾ ਰਿੰਕੂ ਅੰਕਲ ਨੂੰ ਜਾਣਦੇ ਜੀ।
ਹਾਂ, ਲਓ ਜੀ, ਅੱਛਾ ਜੀ, ਫਿਰ ਇੱਕ ਤਾਂ ਮਕੰਦੀ ਦੀ ਬਰਫੀ ਹੋ ਗਈ ਜੀ।
ਹਾਂਜੀ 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 ਹਾਂਜੀ, ਬਾਕੀ ਰੇਲਵੇ ਸਟੇਸ਼ਨ ਬਹੁਤ ਮਸ਼ਹੂਰ ਹੈ, ਬਹੁਤ ਫਿਲਮਾਂ 'ਚ ਸ਼ੂਟਿੰਗ ਹੋਈ ਹੈ ਜੀ ਰੇਲਵੇ ਸਟੇਸ਼ਨ ਦੀ।
ਹੋਰ ਜੀ? ਹਾਂ, ਉੱਨੀ ਸੌ ਸਤਾਈ ਦਾ। ਆ ਜਾਓ ਭਾਜੀ, ਲੈ ਲਓ ਸਬਜ਼ੀ, ਇਹਨਾਂ ਨੂੰ ਵੀ ਨਿਪਟਾਈ ਜਾਇਓ ਨਾਲ ਨਾਲ ਜੀ।
ਹਾਂਜੀ ਹਾਂਜੀ ਹਾਂਜੀ, ਕੋਈ ਨਾ ਜੀ।
ਪੁਦੀਨਾ ਜੀ ਅੱਧਾ।
ਪੁਦੀਨਾ ਹੈਗਾ ਜੀ ਅੱਧਾ ਕਿੱਲੋ, ਕੋਈ ਨਾ।
ਅੱਧਾ ਕਿਲੋ ਪੁਦੀਨਾ ਚਾਹੀਦਾ ਜੀ। ਕਿਆ ਬਣਾਉਣਾ ਅੱਧਾ ਕਿਲੋ ਪੁਦੀਨਾ ਜੀ?
ਚਟਨੀ ਬਣਾਉਣੀ, ਹਰੀ ਚਟਨੀ ਜੀ।
ਚਟਣੀ ਬਣਾਉਣੀ, ਹਰੀ ਚਟਣੀ।
ਹਾਂਜੀ
ਅੱਛਾ, ਕਿਆ ਕੁਝ ਪਾਉਣਾ ਜੀ ਉਹ ਚ?
ਬਸ ਹਰੀ ਚਟਨੀ, ਪੁਦੀਨਾ ਚਾਹੀਦਾ ਜੀ ਅਤੇ ਮਿਰਚਾਂ ਚਾਹੀਦੀਆਂ ਜੀ ਅਤੇ ਸਵੇਰੇ ਪ੍ਰਭਾਤ ਫੇਰੀ ਆਉਣੀ ਜੀ ਘਰੇ ਜੀ।
ਹਾਂ, ਅੱਛਾ
ਹਾਂਜੀ, ਉਹਦੇ ਵਾਸਤੇ ਜੀ।
ਅੱਛਾ, ਤਾਂ ਫਿਰ ਉਹਦੀ ਤਿਆਰੀ ਚੱਲ ਰਹੀ ਹੈ।
ਹਾਂਜੀ ਹਾਂਜੀ, ਤਿਆਰੀ ਚੱਲ ਰਹੀ ਹੈ। ਹਾਂਜੀ
ਮੈਂ ਤਾਂ ਹੀ ਕਿ ਅੱਧਾ ਕਿਲੋ ਪੁਦੀਨੇ ਵਾਲਾ ਗਾਹਕ ਜ਼ਬਰਦਸਤ ਹੈ।
ਹਾਂਜੀ ਹਾਂਜੀ
ਕੁਰਾਲੀ ਕਾਹਦੇ ਕਾਹਦੇ ਕਰਕੇ ਮਸ਼ਹੂਰ ਹੈ ਪੁੱਛ ਰਹੇ, ਤੁਸੀਂ ਵੀ ਦੱਸ ਦਿਓ ਕਾਹਦੇ ਕਰਕੇ।
ਹਾਂਜੀ, ਦੱਸੋ ਜੀ ਅਮਨਾ ਜੀ।
ਉਹ ਦੱਸਤਾ ਇਹਨਾਂ ਨੇ, ਤੁਸੀਂ ਦੱਸੋ ਆਪਣਾ।
ਸਾਡੇ ਜ਼ਿਆਦਾ ਮਸ਼ਹੂਰ ਹੈ ਪਟਾਕਿਆਂ ਕਰਕੇ ਜੀ।
ਪਟਾਕਿਆਂ ਕਰਕੇ।
ਹਾਂਜੀ, ਸਾਰਾ ਨਹੀਂ।
ਹਾਂ, ਅੱਛਾ, ਇੱਕ ਤਾਂ ਮਕੰਦੀ ਦੀ ਬਰਫੀ, ਹੋਰ ਜੀ?
ਹਾਂਜੀ ਸਰ, ਵੀਰ ਜੀ ਨੇ ਦੱਸਿਆ ਜੀ, ਆਤਿਸ਼ਬਾਜ਼ੀ ਕਰਕੇ ਬਹੁਤ ਮਸ਼ਹੂਰ ਹੈ ਜੀ।
ਹਾਂਜੀ,
ਦਿੱਲੀ ਤੱਕ ਦੇ ਹੋਰ ਬਹੁਤ ਸਟੇਟਾਂ ਤੋਂ, ਹਿਮਾਚਲ ਤੋਂ ਬਹੁਤ ਲੋਕ ਆਉਂਦੇ ਜੀ ਉਰੇ।
ਅੱਛਾ, ਹੋਰ ਕਿਹੜੀਆਂ ਚੀਜ਼ਾਂ ਕਰਕੇ ਜੀ?
ਹਾਂਜੀ ਹਾਂਜੀ, ਹੋਰ ਸਰ ਬਸ ਆਹੀ ਇਹਦੇ ਕਰਕੇ ਹੀ ਮਸ਼ਹੂਰ ਹੈ ਜੀ।
ਕੁਰਾਲੀ ਜੰਦਿਆਂ ਜੁੰਦਿਆਂ ਕਰਕੇ ਵੀ ਮਸ਼ਹੂਰ ਹੈ।
ਹਾਂਜੀ ਹਾਂਜੀ, ਓਕੇ ਸਿਲਾਈ ਮਸ਼ੀਨ ਵਾਲੇ ਹੋ ਗਏ ਜੀ, ਹੋਰ ਆਪਣੇ ਬਹੁਤ।
ਅੱਛਾ, ਓਕੇ ਸਿਲਾਈ ਮਸ਼ੀਨਾਂ ਵਾਲੇ।
ਹਾਂਜੀ ਹਾਂਜੀ, ਬਾਕੀ ਇਹ ਦੂਜੇ ਆਪਣਾ ਗੋਲਡੀ ਪ੍ਰਧਾਨ ਜੀ, ਉਹਨਾਂ ਦੀ ਵੀ ਇਹਦੀਆਂ ਫੈਕਟਰੀ।
ਅੱਛਾ, ਆਹ ਮਸ਼ੀਨਾਂ ਮਸ਼ੀਨਾਂ ਕਰਕੇ ਮਸ਼ਹੂਰ ਹੈ ਕੁਰਾਲੀ।
ਹਾਂਜੀ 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 ਹਾਂਜੀ, ਧਾਰਮਿਕ ਸਥਾਨ ਆ ਸਾਡੇ ਸਵਾਮੀ ਜੀ ਮਹਾਰਾਜ ਦੀ ਕੁਟੀਆ ਬਹੁਤ ਦੂਰ ਦੂਰ ਤੱਕ ਉਹ ਹੈ ਜੀ।
ਅੱਛਾ, ਜੰਦਿਆਂ ਕਰਕੇ ਹੈ ਜੀ।
ਇੱਕ ਆਪਣਾ ਗਸਾਈਆਂ ਵਾਲੇ ਡੇਰਾ ਬਾਬਾ ਜੀ ਦਾ ਜੀ। ਹਾਂਜੀ ਹਾਂ, ਬਹੁਤ ਪ੍ਰਾਚੀਨ ਡੇਰੇ ਆ ਜੀ ਬਹੁਤ ਜੀ ਇਹ, ਇਹਨਾਂ ਦੀ ਬਹੁਤ ਮਹਾਨਤਾ ਹੈ।
ਹਾਂ, ਹੂੰ,
ਜਿੱਥੇ ਜਾਂਦੇ ਉੱਥੇ ਸਵਾਮੀ ਜੀ ਮਹਾਰਾਜ ਜੀ ਇਹਨਾਂ ਦੀ ਬਹੁਤ।
ਆ ਪੂਰੇ ਇਲਾਕੇ ਨੂੰ ਬੰਨ੍ਹ ਕੇ ਰੱਖਿਆ ਹੋਇਆ ਜੀ।
ਹਾਂਜੀ ਹਾਂਜੀ, ਸਾਨੂੰ ਬਹੁਤ ਸੁਣਨ ਨੂੰ ਮਿਲਦਾ ਵੀ ਤੁਹਾਡੇ ਇਲਾਕੇ 'ਚ ਸਵਾਮੀ ਜੀ ਮਹਾਰਾਜ ਜੀ ਹੋਏ ਜੀ।
ਹੂੰ, ਹਾਂ,
ਬਹੁਤ ਵੱਡੀ ਦੇਣ ਹੈ ਜੀ, ਬਹੁਤ ਉਹਨਾਂ ਨੇ ਤਪ ਕਰਿਆ ਜੀ ਸਾਡੇ ਇੱਥੇ।
ਅੱਛਾ ਅੱਛਾ, ਇਹਨਾਂ ਤੋਂ ਇਲਾਵਾ ਕੋਈ ਚੀਜ਼ ਹੋਰ ਰਹਿ ਗਈ?
ਹਾਂਜੀ ਹਾਂਜੀ
ਕਹਿੰਦੇ ਭਰਤੀ ਭੁਰਤੀ ਹੁੰਦੀ ਸੀ ਪਹਿਲਾਂ ਕਿਤੇ।
ਸਰ, ਮੈਂ ਤਾਂ ਉਮਰ ਘੱਟ ਹੈ ਜੀ ਇੰਨੀ ਹਜੇ।
ਅੱਛਾ,
ਹਾਂਜੀ ਹਾਂ, ਪਹਿਲਾਂ ਪੁਰਾਣੇ ਟਾਈਮ 'ਚ।
ਹੁੰਦੀ ਹੋਵੇ ਤਾਂ ਪਤਾ ਨਹੀਂ।
ਆ ਗਾਹਕ ਆਉਂਦੇ ਆ ਨਾ ਜਦ ਕਿਸ ਤੇ ਪੁੱਛ ਲਿਆ ਕਰੋ, ਅਗਲੀ ਵਾਰ ਫੇਰ ਇੰਟਰਵਿਊ ਲੈਣੀ ਤੁਹਾਡੀ ਆਪਾਂ ਨੇ।
ਹਾਂਜੀ ਹਾਂਜੀ। ਕੋਈ ਨਾ ਜੀ, ਕੋਈ ਗੱਲ ਨਹੀਂ ਸਰ ਜੀ, ਸਦਕੇ ਜੀ। ਹਾਂਜੀ ਹਾਂਜੀ।
ਹਾਂ, ਲਓ ਜੀ ਅਮਨ ਜੀ ਕੁਰਾਲੀ ਵਾਲੇ ਜੀ, ਆਹ ਸਬਜ਼ੀਆਂ ਫਰੈਸ਼ ਪਾਇਓ ਜੀ ਇੱਕ ਵਾਰੀ ਕੈਮਰਾ ਜੀ।
ਹਾਂਜੀ। ਹਾਂਜੀ।
ਆਹ ਦੇਖੋ ਜੀ, ਜ਼ਬਰਦਸਤ ਸਬਜ਼ੀਆਂ, ਫਰੈਸ਼ ਸਬਜ਼ੀਆਂ ਕੁਰਾਲੀ ਦੇ ਵਿੱਚ ਜੀ, ਔਰ ਕੁਰਾਲੀ ਦੀ ਜਾਣਕਾਰੀ ਲੈ ਕੇ ਸਰੋਤਿਆਂ ਨੂੰ ਦੇ ਕੇ ਨਜ਼ਾਰਾ ਆ ਗਿਆ ਜੀ।
ਹਾਂਜੀ। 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 ਹਾਂਜੀ, ਠੀਕ ਹੈ, thank you uncle ਜੀ, ਸ਼ੁਕਰੀਆ।
ਇੱਕ ਕਹਿੰਦੇ ਕੁਰਾਲੀ ਬਾਰੇ ਬੜੀ ਮਸ਼ਹੂਰ ਹੈ ਵੀ ਕੁਰਾਲੀ ਕਿਸੇ ਦੀ ਬਾਂਹ ਫੜ ਲੈਂਦਾ ਜੀ, ਜਾਣ ਨਹੀਂ ਦਿੰਦਾ ਬੰਦੇ ਨੂੰ।
ਹਾਂਜੀ। ਹਾਂਜੀ ਹਾਂਜੀ।
ਕਿਆ ਕਹਿੰਦੇ ਇਹ? ਕਹਿ ਸੁਣੀ ਹੈ ਗੱਲ ਇਹ, ਕਿਆ ਕਹਿੰਦੇ ਜੀ?
ਹਾਂਜੀ। ਕਰਾ ਵੈਸੇ ਜੀ ਸਰ ਅਸੀਂ ਸੁਣ ਸਾਨੂੰ ਸੁਣਦੇ ਚ ਆਏ, ਸਿਆਣੇ ਤੇ ਸੁਣਿਆ ਜੀ, ਕਹਿੰਦੇ ਵੀ ਬਾਹਰ ਦੇ ਲੋਕਾਂ ਦੀ ਬਹੁਤ ਬਾਂਹ ਫੜੀ ਹੈ ਜੀ, ਵੀ ਜਿਹੜਾ ਹਾਂਜੀ ਜਿਹੜਾ ਬਾਹਰ ਦਾ ਬੰਦਾ ਆਇਆ ਜੀ, ਉਹਨੂੰ ਮਤਲਬ ਚੜ੍ਹਦੀ ਕਲਾ 'ਚ ਰਿਹਾ ਜੀ ਉਰੇ ਆ ਕੇ ਜੀ।
ਹਾਂ, ਅੱਛਾ, ਕੁਰਾਲੀ ਨੇ। ਆ ਲਓ ਜੀ, ਕੁਰਾਲੀ ਦੀ ਇੱਕ ਖਾਸੀਅਤ ਹੈਗੀ ਜੀ, ਜਿਵੇਂ ਅਮਨ ਜੀ ਦੱਸ ਰਹੇ ਕਿ ਬਾਹਰ ਦੇ ਬੰਦਿਆਂ ਦੀ ਬੜੀ ਬਾਂਹ ਫੜੀ ਹੈ।
ਹਾਂਜੀ। ਹਾਂਜੀ।
ਜਿਹੜਾ ਬਾਹਰੋਂ ਆ ਗਿਆ ਕੁਰਾਲੀ ਦੇ ਵਿੱਚ, ਕੁਰਾਲੀ ਵਾਲੇ ਬਾਂਹ ਫੜ ਲੈਂਦੇ ਪੂਰੀ ਜੀ, ਪੂਰਾ ਸਾਥ ਨਿਭਾਉਂਦੇ ਆ ਜੀ।
ਹਾਂਜੀ। ਹਾਂਜੀ। ਹਾਂਜੀ।
ਆਹ ਹੈ ਸ਼ਹਿਰ ਦੀ ਵਿਸ਼ੇਸ਼ਤਾ ਜੀ।
ਹਾਂਜੀ।
ਜਿੱਥੋਂ ਵੀ ਤੁਸੀਂ ਵੀਡੀਓ ਦੇਖ ਰਹੇ ਹੋ ਜੀ, ਆਪਣਾ ਕਸਬੇ ਦਾ ਨਾਮ ਲਿਖੋ, ਆਪਣੇ ਸ਼ਹਿਰ ਦਾ ਨਾਮ ਲਿਖੋ, ਆਪਣੇ ਜ਼ਿਲ੍ਹੇ ਦਾ ਨਾਮ ਲਿਖੋ, ਆਪਣੇ ਪਿੰਡ ਦਾ ਨਾਮ ਲਿਖੋ, ਤੇ ਤੁਸੀਂ ਵੀ ਦੱਸੋ ਆਪਣੇ ਇਲਾਕੇ ਦੀ ਖਾਸੀਅਤ ਬਾਰੇ। ਪੰਜਾਬ ਭਰ ਦੇ ਵਿੱਚੋਂ ਸਾਡੇ ਲੋਕ ਵੀਡੀਓ ਦੇਖਦੇ ਆ। ਮੈਂ ਕਿਹਾ ਕੁਰਾਲੀ ਤਾਂ ਅਸੀਂ ਦੱਸਤਾ, ਉਹ ਆਪਣੇ ਸ਼ਹਿਰ ਬਾਰੇ ਵੀ ਦੱਸ ਦੇਣ, ਹਾਂ, ਲੋਕਾਂ ਸਾਨੂੰ ਵੀ ਪਤਾ ਲੱਗੇ ਕਿ ਤੁਸੀਂ ਕਿੱਥੋਂ ਵੀਡੀਓ ਦੇਖ ਰਹੇ ਹੋ ਜੀ।
ਹਾਂਜੀ। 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 ਹਾਂਜੀ, ਸਹੀ ਸਹੀ ਗੱਲ।
ਅਮਨ ਜੀ, ਚੈਨਲ ਦੇਖਦੇ ਹੋ, ਵਧੀਆ ਲੱਗਦਾ, ਸਿੱਖਣ ਨੂੰ ਮਿਲਦੀਆਂ, ਸਾਨੂੰ ਵੀ ਮਿਲਦੀਆਂ।
ਹਾਂਜੀ ਹਾਂਜੀ। ਹਾਂਜੀ ਸਰ, ਦੇਖਦੇ ਹਾਂ ਜੀ, ਬਹੁਤ ਗੱਲਾਂ ਸਿੱਖਣ ਨੂੰ ਮਿਲਦੀਆਂ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਹਿਲਾਂ ਅਸੀਂ ਸਿੱਖਦੇ ਹਾਂ, ਫਿਰ ਅਸੀਂ ਅੱਗੇ ਪੇਸ਼ ਕਰ ਦਿੰਦੇ ਹਾਂ ਜੀ।
ਹਾਂਜੀ। ਹਾਂਜੀ ਹਾਂਜੀ। ਸਰ ਮੈਂ ਤੁਹਾਡੀਆਂ ਪਿੰਡਾਂ 'ਚ ਬਹੁਤ ਵੀਡੀਓ ਦੇਖਦਾ ਜੀ, ਪਿੰਡਾਂ ਦੇ ਕਲਚਰ ਦੀਆਂ, ਹੋਰ ਬਹੁਤ ਵੀਡੀਓ ਬਣਾਉਂਦੇ, ਬਹੁਤ ਖੁਸ਼ੀ ਮਿਲਦੀ ਹੈ ਜੀ।
ਲਓ ਜੀ, ਹੂੰ,
ਹਾਂਜੀ, ਬਹੁਤ ਗੱਲਾਂ ਸਿੱਖਣ ਨੂੰ ਮਿਲਦੀਆਂ ਸਰ। ਹਾਂਜੀ। ਮੈਂ ਤਾਂ ਕਹਿਣਾ ਇੱਕ ਨਹੀਂ ਤੁਸੀਂ ਜਿਉਂਦੇ ਵਸਦੇ ਰਹੋ, ਇੱਕ ਨਹੀਂ ਵੀਡੀਓ ਸਾਨੂੰ ਨਵੀਆਂ ਤੇ ਨਵੀਆਂ ਰੋਜ਼ ਦਿਖਾਉਂਦੇ ਰਹੋ ਜੀ।
ਲਓ ਜੀ, ਤੁਸੀਂ ਕਰਿਓ। ਲਓ ਜੀ, ਅੱਜ ਤੁਹਾਡੇ ਨਾਲ ਹੀ ਹੈ ਜੀ ਸਾਰਾ ਕੁਝ।
ਹਾਂਜੀ। ਹਾਂਜੀ ਹਾਂ, ਅਸੀਂ ਆਪਣੇ ਬੱਚਿਆਂ ਨੂੰ ਦਿਖਾਈਏ ਜੀ ਵੀ ਅੱਗੇ ਕਲਚਰ ਨਾਲ ਜੁੜੇ ਜੀ ਬੱਚੇ ਸਾਡੇ ਜੀ। ਹਾਂਜੀ ਹਾਂਜੀ।
ਹਾਂ, ਇਸੇ ਕਰਕੇ ਬਣਾਉਂਦੇ ਜੀ ਵੀਡੀਓ।
ਹਾਂਜੀ ਹਾਂਜੀ, ਬਹੁਤ ਖੁਸ਼ੀ ਹੈ ਜੀ, ਬਹੁਤ ਵਧੀਆ ਜੀ।
ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜੀ।
ਹਾਂਜੀ ਹਾਂਜੀ।
ਆਪਾਂ ਹੁਣ ਥੋੜੀ ਸਰੋਤਿਆਂ ਨਾਲ ਗੱਲ ਕਰ ਲਈਏ ਜੀ।
ਹਾਂਜੀ। ਹਾਂਜੀ ਹਾਂਜੀ।
ਜਰੂਰ ਕਰਿਓ ਜੀ ਕਮੈਂਟ ਜੀ, ਤੁਹਾਨੂੰ ਸਾਡੇ ਕਿਹੜੇ ਵੀਡੀਓਜ਼ ਚੰਗੇ ਲੱਗਦੇ ਨੇ ਔਰ ਕਿਹੜਾ ਕੰਟੈਂਟ ਤੁਹਾਨੂੰ ਚੰਗਾ ਲੱਗਦਾ ਹੈ ਜਾਂ ਕਿਹੜਾ ਕੰਟੈਂਟ ਤੁਸੀਂ ਪਹਿਲੀ ਵਾਰ ਸਾਡਾ ਦੇਖਿਆ ਸੀਗਾ ਤੇ Balle Balle films and records channel ਦੇ ਨਾਲ ਤੁਸੀਂ ਜੁੜ ਬੈਠੇ ਜੀ। ਕਮੈਂਟ ਕਰਿਓ ਤੇ ਛੋਟਾ ਜਿਹਾ ਕੰਟੈਂਟ ਕੁਰਾਲੀ ਦਾ ਜਿਹੜਾ ਅਸੀਂ ਪੇਸ਼ ਕੀਤਾ ਸ਼ੇਅਰ ਕਰ ਦਿਓ ਔਰ ਆਪਣੇ ਸ਼ਹਿਰ ਬਾਰੇ, ਆਪਣੇ ਕਸਬੇ ਬਾਰੇ, ਆਪਣੇ ਪਿੰਡ ਬਾਰੇ, ਆਪਣੇ ਇਲਾਕੇ ਬਾਰੇ ਜਰੂਰ ਲਿਖਿਓ ਕਿ ਕਿੱਥੋਂ ਤੁਸੀਂ ਸਾਡਾ ਵੀਡੀਓ ਦੇਖ ਰਹੇ ਹੋ ਜੀ। ਸ਼ੁਕਰੀਆ ਜੀ।
ਠੀਕ।